ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਮੇਥੇ ਵਾਲੀਆਂ ਰੋਟੀਆਂ। ਸਭ ਤੋਂ ਪਹਿਲਾਂ ਆਪਾਂ ਨੇ ਚੰਗੀ ਤਰ੍ਹਾਂ ਮੇਥੇ ਜਿਹੜੇ ਨੇ ਵਾਸ਼ ਕਰ ਲੈਣੇ ਨੇ। ਨਾਲ ਹੀ ਇਸ ਵਿੱਚ ਪਾਵਾਂਗੇ ਹਰੀ ਮਿਰਚ। ਆਪਾਂ ਹਰੀ ਮਿਰਚ ਤੇ ਜਿਹੜਾ ਮੇਥੇ ਨੇ ਉਹਨਾਂ ਦਾ ਇਦਾਂ ਕਰਕੇ ਪੇਸਟ ਬਣਾ ਲੈਣਾ ਕੁੰਡੀ ਦੇ ਵਿੱਚ ਕੁੱਟ ਕੇ। ਬਿਲਕੁਲ ਬਰੀਕ ਨਹੀਂ ਕਰਨੇ, ਇਦਾਂ ਦਾ ਪੇਸਟ ਬਣਾਉਣਾ। ਸੋ ਹੁਣ ਆਪਾਂ ਮੱਕੀ ਦਾ ਆਟਾ ਲੈ ਲਿਆ ਹੈ। ਇਸ ਦੇ ਵਿੱਚ ਆਪਾਂ ਨਮਕ ਪਾਵਾਂਗੇ ਟੇਸਟ ਦੇ ਅਕੋਰਡਿੰਗ ਤੇ ਨਾਲ ਹੀ ਇਸ ਦੇ ਵਿੱਚ ਜਿਹੜਾ ਆਪਾਂ ਪੇਸਟ ਬਣਾਇਆ ਸੀਗਾ ਉਹ ਪਾ ਦਾਂਗੇ। ਇਹਨੂੰ ਮਿਕਸ ਕਰਨਾ ਤੇ ਆਪਾਂ ਕੋਸੇ ਜਿਹੇ ਪਾਣੀ ਨਾਲ ਜਿਹੜਾ ਆਟਾ ਗੁੰਨ ਲਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਉਣਾ ਗਾ। ਇੱਦਾਂ ਕਰਕੇ ਆਪਾਂ ਨੇ ਆਟਾ ਜਿਹੜਾ ਗੁੰਨ ਲੈਣਾ, ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ ਆਟਾ ਆਪਣਾ। ਸੋ ਆਪਾਂ ਹੁਣ ਚੁੱਲ੍ਹੇ 'ਤੇ ਬਣਾਵਾਂਗੇ ਰੋਟੀ। ਲਓ ਜੀ, ਇੱਦਾਂ ਆਪਾਂ ਪਹਿਲਾਂ ਪਾਣੀ ਦਾ ਹੱਥ ਲਗਾ ਲੈਣਾ। ਚੁੱਲ੍ਹੇ ਦੀ ਰੋਟੀ ਹੈ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਤੁਸੀਂ ਵੀ ਇੱਦਾਂ ਜ਼ਰੂਰ ਟਰਾਈ ਕਰਿਓ, ਬਣਾ ਕੇ ਦੇਖਿਓ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਹੁਣ ਆਪਾਂ ਮੱਖਣ ਦੇ ਨਾਲ ਜਿਹੜਾ ਰੋਟੀ ਟੇਸਟ ਕਰਾਂਗੇ। Thank you.